ਗੁਰਦਾਸਪੁਰ ਦੇ ਨੇੜੇ ਕੀ ਪਿੰਡ ਮਦੋਵਾਲਜ ਬੀਤੀ ਰਾਤ ਚੋਰਾਂ ਨੇ ਕਰਤਾ ਵੱਡਾ ਕਾੜ ਚੋਰ ਇੱਕ ਘਰ ਵਿੱਚੋਂ 11 ਤੋਂ 12 ਟੋਲੇ ਸੋਨਾ ਤੇ 20 ਹਜ਼ਾਰ ਨਕਦੀ ਲੈ ਕੇ ਹੋਏ ਫਰਾਰ ਪੁਲਿਸ ਕਰ ਰਹੀ ਹੈ ਜਾਂਚ ਸਾਹਸ ਸਿੰਘਾ ਪਿੰਡ ਮੇਰਾ ਵੱਡੋਵਾਲਾ ਕੀ ਗੱਲ ਬਾਤ ਹੈ ਰਾਤ ਨੂੰ ਰਾਤੀ ਸਵੇਰ ਹੀ ਫਿਰ ਪੰਜ ਵਜੇ ਉੱਠਿਆ ਵਾਂ ਡੰਗਰਾਂ ਪੱਠੇ ਪਾਉਣ ਗਿਆ ਤੇ ਘਰ ਦੇ ਦਵਾਜਾ ਖੋਲ੍ਹਿਆ ਤਾਂ ਅੰਦਰਲੇ ਮਨ ਨੇ ਦਰਵਾਜਾ ਬੰਦ ਜੀ ਉਹਨਾਂ ਸਟੂਲ ਆਇਆ ਦਾ ਹੰਦਲੇ ਬੰਨ ਮੈਂ ਉਹਨਾਂ ਆਵਾਜ਼ ਮਾਰੀ ਹੈ ਕਿ ਦਰਵਾਜਾ ਬੰਦ ਹੋਦਾ ਜਦੋਂ ਮੈਂ ਬਾਹਰ ਗਿਆ ਵਾਂ ਬਾਹਰਲੇ ਬੰਨੇ ਜਾ ਕੇ ਵੇਖਿਆ ਤਾਂ ਗ੍ਰੇਡ ਟੁੱਟੀ ਪਈ ਧੀ ਇਹ ਤਾਂ ਇਸਪੈਂਸਨ ਫੋਨ ਕੀਤਾ ਗ੍ਰਿਲ ਤੋਂ ਗ੍ਰਿਲ ਆ ਗਿਆ ਹਲਤ ਬੜੀ ਪਾਲਾ ਕੀ ਬਤਨ ਚਾਹ ਰਹੀ ਹੈ ਬੜਾ 10 11 ਟੋਲੇ ਸੋਨਾ ਹੈ 19000 ਜੇ ਕਹਿਆ ਸੀ ਕਿੰਨੇ ਕਿ ਬੀ ਦੀ ਘਟਣਾ ਹੈ ਇਸ ਨਾਮ ਨਹੀਂ ਖਾਣਾ ਛਿੜੇ ਬੜਾ ਰਾਤ ਨਹੀਂ ਬਾਬਾ ਨਹੀਂ ਬਾਬਾ ਸਾਰੇ ਪਰਵਾਰ ਬਾਹਰ ਡੇਟ ਬਾਹਰ ਰਹੇ ਅੰਦਰ ਸਾਡੇ ਦਾ ਆਵਾਜ਼ ਅਸੀਂ ਸੁੱਤੇ ਜਾਂਦੇ ਅੰਦਰ ਕੀ ਕੀ ਉਹਨਾਂ ਨੇ ਫੋਲਿਆ ਕੀ ਅੰਦਰ ਨਾਲ ਸਾਰੇ ਦੋ ਘਾਟੜ ਮਾਰੀਆਂ ਵੀ ਫੋਲੀ ਦੀਆਂ ਬੈੱਡ ਫੋਲੇ ਰਿਆ ਟਰੰਕ ਫੋਲੇ ਰਿਆ ਸਟੋਰ ਸਾਰਾ ਫੋਲਿਆ ਦਾ ਸੁਆਗਤ ਹੋਇਆ ਸੋਨਾ ਹੈ ਨਾ ਸੋਨਾ ਦਾ 11 ਟੋਲੇ ਸੋਨਾ ਹੈ ਕੈਸ਼ੂ ਚੋਰੀਆ ਕੈਸ਼ਾਰਾ ਨਹੀਂ ਆ ਗਏ ਕੋਸ਼ਿਸ਼ ਇਹ ਅਦਾਲਤ ਕਰਵਾਈ ਹਾਂਜੀ ਪੁਲਿਸ ਆਈ ਮਾਗਾਂ ਇਨਸਾਫ ਦੀ ਗੱਲ ਨਹੀਂ ਕਿ ਜਿਹੜੇ ਚੋਰਾਂ ਨੂੰ ਪਕੜਿਆ ਜਾਵੇ ਗਾੜੀ ਦਵਾ ਕੇ ਕੰਮ ਨਾ ਹੋਵੇ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ ਮੈਂ ਮਦੋ ਮੇਰਾ ਪਿੰਡ ਮਦੋਵਾਲਾ ਮੈਂ ਸਰਪੰਚਾਂ ਮਦੋਵਾਲਾ ਦੇ ਕਟਨਾਏ ਹੋਈ ਹੈ ਜੀ ਰਾਤ ਨੂੰ ਇਹ ਸੁੱਤੇ ਸੀਗੇ ਬਾਹਰ ਕੂਟਰ ਲਾ ਕੇ ਸਾਰਾ ਟੱਪਰ ਬਾਹਰ ਸੁੱਤਾ ਸੀਗਾ ਰਾਤ ਕਿਤੇ ਚੋਰ ਆਏ ਆ ਪੰਜ ਚਾਰ ਜਾਣੇ ਉਹਨਾਂ ਬਾਹਰੋਂ ਗ੍ਰੇਲ ਪੁੱਟ ਗਈ ਅੰਦਰ ਵੜ ਕੇ ਅੰਦਰੋਂ ਕੁੰਡੀਆਂ ਲਾ ਲੀਆਂ ਵਾ ਅੰਦਰੋਂ ਕਮਰੇ ਇਹਨਾਂ ਨੇ ਬੰਦ ਕਰਤੇ ਆ ਤੇ ਅੰਦਰ ਵੜ ਕੇ ਇਹਨਾਂ ਦੀ ਜਿਹੜੇ ਚੋਰਾਂ ਨੇ ਲਾਕ ਲੁੱਕ ਤੋੜ ਕੇ ਸਾਰੇ ਤੇ ਇਹਨਾਂ ਦਾ 10 12 ਤੋੜੇ ਸੋਨਾ ਸੀਗਾ ਉਹ ਲੈ ਗਿਆ ਤੇ 20000 ਰੁਪਇਆ ਕੈਸੀਗਾ ਉਹ ਲੈ ਗਿਆ ਪਰਿਵਾਰਕ ਮੈਂਬਰ ਬਾਹਰ ਸੁੱਤੇ ਹੋਏ ਵੇੜੇ ਪਤਾ ਨਹੀਂ ਨਾ ਨਾ ਇਹਨਾਂ ਨੂੰ ਕੋਈ ਪਤਾ ਨਹੀਂ ਇਹ ਰਾਤ ਕੋਈ 12 1 ਵਜੇ ਦੀ ਹੋਏਗੀ ਜੀ ਹੌਲਚ ਨੁਕਸਾਨ ਹੋਈ ਹੈ ਇਹ ਆਪਕਰ ਇਹ ਦੱਜੋਈਆ ਹੁਣੇ ਮੁਲਾਜ਼ਮ ਆਇਆ ਡਾਊਟ ਲਾ ਕੇ ਤੇ ਕਾਰਵਾਈ ਕਰਦੇ ਕਿੰਨਾ ਕਹਿ ਦਿਸ ਇਨਸਾਨ ਹੈ ਨੁਕਸਾਨ ਲਗਭਗ 13 ਲੱਖ ਦੇ ਲਗਭਗ ਹੋਈ ਗਈ ਹੈ